ਨੇ ਜਾਣਾ ਹੁੰਦਾ, ਫਿਰ ਮੈਂ ਸਾਂਭ ਲੈਂਦੀ ਆ, ਰਲ ਮਿਲ ਕੇ ਇਦਾਂ ਹੀ ਆ।
ਸਹੀ ਗੱਲ ਆ ਸੰਦੀਪ, ਮਾਵਾਂ ਧੀਆਂ ਬਣ ਕੇ ਰਹੀਏ ਨਾ, ਤੇ ਝੱਟ ਹੀ ਦਿਨ ਲੰਘ ਜਾਂਦਾ ਵਾ।
ਹਾਂਜੀ, ਸਹੀ ਗੱਲ ਵਾ।
ਤੇ ਜੇ ਕਹੀਏ ਸਾਡੀ ਸੱਸ ਵਾ, ਇਹਨੂੰ ਕਵਾਈਏ ਨਾ, ਇਹਨੂੰ ਪੁੱਛੀਏ ਨਾ, ਉਹ ਦਿਨ ਜਿਹੜਾ ਪਹਾੜ ਵਰਗਾ ਹੋ ਜਾਂਦਾ ਵਾ।
ਸਹੀ ਗੱਲ, ਜੇ ਬੁੜਬੁੜ ਕਰਦੇ ਰਹੀਏ ਤੇ ਕੀ ਫਾਇਦਾ?
ਕੀ ਫਾਇਦਾ ਵਾ?
ਸਾਰਾ ਦਿਨ ਇਦਾਂ ਹੀ ਲੰਘਣਾ ਫਿਰ।
ਨਾਲੇ ਰਹਿਣਾ ਤਾਂ ਉਹ ਘਰ ਵਿੱਚ ਹੀ ਹੁੰਦਾ ਵਾ।
ਹਾਂਜੀ।
ਤਾਂ ਹੱਸ ਖੇਡ ਕੇ ਜਿਹੜਾ ਟਾਈਮ ਲੰਘ
ਮਿਲੀ ਆਪਾਂ ਤੇ।
ਅੱਛਾ ਅੱਛਾ ਅੱਛਾ।
ਮੈਂ ਤਾਂ ਦੇਖਣਾ ਭਾਜੀ ਆਏ ਨਹੀਂ, ਫਿਰ ਮੈਂ ਆਪ ਹੀ ਚੱਲਿਆ ਸੀ।
ਅੱਛਾ ਅੱਛਾ, ਉਹ ਤਾਂ ਹੀ ਉੱਥੇ ਟਾਈਮ ਲੱਗ ਗਿਆ ਨਾ ਮੇਰਾ।
ਉਹ ਠੀਕ ਹੈ ਠੀਕ ਹੈ, ਤੇ ਕਣਕ ਭਾਂਡੇ ਤਾਂ ਕਰਕੇ।
ਆ ਜਾਣ, ਨਾਲੇ ਤੁਹਾਨੂੰ ਜਾਣ ਨਹੀਂ ਅਸੀਂ ਦੇਣਾ।
ਉਹ ਨਹੀਂ ਨਹੀਂ ਭਾਜੀ, ਅਗਮ ਘਰ ਵਾ ਇਕੱਲਾ ਹੀ ਆ।
ਉਹ ਚੱਲ ਉੱਥੇ ਮਾਸੀ ਹੋਣੀ ਹੈ ਹੀ ਆ ਲਾਗੇ।
ਉਹ ਨਹੀਂ, ਫਿਰ ਰਾਤ ਔਖਾ ਹੋ ਜਾਂਦਾ ਨਾ, ਰਾਤ ਦੀ ਮੰਮੀ ਦੇ ਬਿਨਾਂ ਨਹੀਂ ਰਹਿੰਦਾ।
ਓਏ ਆਹੋ, ਇਹ ਤੇ ਗੱਲ ਹੈ ਹੀ ਆ।
ਹਾਂਜੀ।
ਪਰ ਹੁਣ ਪ੍ਰਸ਼ਾਦਾ ਛਕ।
ਪੁੱਤ, ਜਿੰਨਾ ਮੁੰਡਿਆਂ ਦੇ ਮਗਰ ਤੂੰ ਲੱਗਾ ਵਾ ਨਾ, ਉਹਨਾਂ ਦੀਆਂ ਰੀਸਾਂ ਸਾਡੇ ਕੋਲ ਨਹੀਂ ਹੋਣੀਆਂ। ਅਸੀਂ ਤਾਂ ਮਿਹਨਤ ਕਰਾਂਗੇ ਤੇ ਫੇਰ ਹੀ ਖਾਵਾਂਗੇ।
ਓਏ ਉਹ ਤੇ ਆਂਦਾ ਸ਼ਹਿਰ ਨੂੰ ਜਾਣਾ ਮਾੜਾ ਜਿਹਾ, ਉਹਦੇ ਨਾਲ ਗਿਆ ਸੀ।
ਓ ਯਾਰ, ਇੱਕ ਦਿਨ ਦਾ ਕੰਮ ਆ, ਤੇਰਾ ਤੇ ਰੋਜ਼ ਦਾ ਕੰਮ ਆ। ਮੈਨੂੰ ਫਲਾਣਾ ਮੁੰਡਾ ਸਾਦਾ, ਮੈਨੂੰ ਫਲਾਣੇ ਨੇ ਫੋਨ ਕਰਤਾ।
ਮੇਰੀ ਗੱਲ ਸੁਣ, ਉਹਨਾਂ ਵਿੱਚੋਂ ਤਾਂ ਕਿਸੇ ਦਾ ਪਿਓ ਨੌਕਰੀ ਕਰਨ ਡਿਆ ਵਾ, ਕਿਸੇ ਦਾ ਪੁੱਤ ਕਰਨ ਡਿਆ ਵਾ, ਤੇ ਮਹੀਨੇ ਬਾਅਦ ਤਨਖਾਹ ਘਰ ਆ।